ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਤੇ ਪਹਿਲਾਂ ਲੈ ਕੇ ਆ ਤੁਹਾਡੇ ਵਾਸਤੇ ਪ੍ਰੀਤ ਟਰੈਕਟਰ ਸੱਠ ਉਣੰਜਾ ਤੇ ਕਰਾਰੋ ਗੇਅਰ ਇਹ। ਪ੍ਰੀਤ ਸੱਠ ਉਣੰਜਾ ਕਰਾਰੋ ਗੇਅਰ, ਟਾਇਰ ਅਗਲੇ ਨੱਬੇ ਪੈਸੇ ਗੁੱਡੀਅਰ ਦੇ, ਬੀਕੇਟੀ ਦੇ, ਸੌਰੀ ਬੀਕੇਟੀ ਦੇ, ਪਿਛਲੇ ਸੋਲਾਂ ਨੌਂ ਅਠਾਈ ਦੇ ਬੀਕੇਟੀ ਦੇ ਨੱਬੇ ਪੈਸੇ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ, ਕਰਾਰੋ ਗੇਅਰ ਹੈ, ਚਾਰ ਸਿਲੰਡਰ, ਪ੍ਰੀਤ ਸੱਠ ਉਣੰਜਾ। ਕੰਡੀਸ਼ਨ ਤੁਸੀਂ ਸਾਰੇ ਦੀ ਇਹਦੀ ਚੈੱਕ ਕਰ ਲਓ। ਤੇ ਡਬਲ ਡਿਸਟ੍ਰੀਬਿਊਟਰ ਤੇ ਕਰਾਰੋ ਗੇਅਰ ਇਹ, ਸਾਰਾ ਸਮਾਨ ਨਾਲ A to Z। ਤੇ ਨੰਬਰ ਇਹਦਾ ਹੈਗਾ ਜੀ ਹਰਿਆਣੇ ਦਾ, ਐਨਓਸੀ ਮਿਲ ਜੂਗੀ। ਤੇ ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ, ਟੌਪ ਮਾਡਲ ਹੈ। ਤੇ ਨੰਬਰ ਸਕਰੀਨ ਦੇ ਉੱਤੇ ਚਲਾ ਦਿਆਂਗੇ ਤੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਕੰਡੀਸ਼ਨ ਤੁਸੀਂ ਚੈੱਕ ਕਰ ਹੀ ਲਈ। ਤੇ ਇਹ ਤੋਂ ਬਾਅਦ ਆ ਗਿਆ ਜੀ ਛੱਤੀ ਸੌ ਦੋ ਨਿਊ ਹੋਲੈਂਡ, ਥ੍ਰੀ ਸਪੀਡ ਦੇ ਵਿੱਚ ਹੈ, ਇਹ ਟੌਪ ਵਾਲਾ ਮਾਡਲ ਹੈ। ਨਿਊ ਹੋਲੈਂਡ ਛੱਤੀ ਸੌ ਦੋ, ਪੰਜਾਬ ਨੰਬਰ ਹੈ, ਪੀਬੀ ਇਕੱਤੀ ਮਾਨਸਾ ਦਾ, ਥ੍ਰੀ ਸਪੀਡ ਦੇ ਵਿੱਚ ਹੈ ਛੱਤੀ ਸੌ ਦੋ। ਟਰੈਕਟਰ ਦੇ ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ ਐਮ ਆਰ ਐਫ ਦੇ, ਚੌਦਾਂ ਨੌਂ ਅਠਾਈ ਦੇ ਤੇ ਥ੍ਰੀ ਸਪੀਡ ਦੇ ਵਿੱਚ ਹੈ ਵੀਰੋ ਇਹ ਟਰੈਕਟਰ, ਸਾਰਾ ਹੀ ਓਰੀਜਨਲ ਹੈਗਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਇਸ ਦੀ। ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ, ਦੋ ਹਜ਼ਾਰ ਦਸ ਮਾਡਲ ਹੈ, ਥ੍ਰੀ ਸਪੀਡ ਛੱਤੀ ਸੌ ਦੋ ਨਿਊ ਹੋਲੈਂਡ ਤੇ ਹੈ ਇਹ ਵੀ ਡਬਲ ਡਿਸਟ੍ਰੀਬਿਊਟਰ, ਟੌਪ ਵਾਲਾ ਮਾਡਲ ਹੈ ਵੀਰੋ। ਤੇ ਮਰਗਾੜ ਮਰਗੂੜ ਦੇਖ ਲਓ, ਜਮਾ ਚਿੱਟੇ ਚਿੱਟੇ ਪਏ ਆ। ਬਾਕੀ ਸ਼ੋਅ ਸ਼ੂ ਦਾ ਸਾਰਾ ਬਾਡੀ ਲਾਈਨ ਦਾ ਪੂਰਾ ਨਵਾਂ ਹੀ ਪਿਆ ਟਰੈਕਟਰ ਤੇ ਵਧੀਆ ਬੰਪਰ ਬੰਪਰ ਲੱਗਿਆ ਹੋਇਆ। ਇਹਦੀ ਇਹਦਾ ਰੇਟ ਹੈਗਾ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ, ਦੋ ਹਜ਼ਾਰ ਦਸ ਮਾਡਲ ਹੈ। ਇਹ ਤੋਂ ਬਾਅਦ ਆ ਗਿਆ ਜੀ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਉੱਨੀ ਮਾਡਲ ਤੇ ਥ੍ਰੀ, ਇਹ ਟੌਪ ਵਾਲਾ ਮਾਡਲ ਹੈ, ਸੌਰੀ ਇਹ ਵੀ ਟੌਪ ਵਾਲਾ ਮਾਡਲ ਹੈ। ਡੈਕ ਡੁੱਕ ਲੱਗਿਆ ਹੋਇਆ, ਕਨੋਪੀ ਛਤਰੀ ਲੱਗੀ ਹੋਈ ਹੈ ਤੇ ਡੈਕ ਡੁੱਕ ਸਿਸਟਮ ਸਾਰਾ ਕੁਝ ਚੱਲਦਾ ਹੈਗਾ। ਤੇ ਟਰੈਕਟਰ ਇਹ ਵੀ ਸਾਰਾ ਓਰੀਜਨਲ ਹੀ ਹੈ। ਟਰੈਕਟਰ ਦੇ ਟਾਇਰ ਨੱਬੇ ਪੈਸੇ, ਪਚਾਨਵੇਂ ਪੈਸੇ ਐਮ ਆਰ ਐਫ ਦੇ ਤੇ ਚਾਰੇ ਚੌਕੜਾ ਨਵਾਂ ਹੈਗਾ, ਚੌਕੜਾ ਹੀ ਜਮਾ ਨੱਬੇ ਪਚਾਨਵੇਂ ਪੈਸੇ ਤੇ ਟਰੈਕਟਰ ਵੀ ਪੂਰਾ ਨਵਾਂ ਹੀ ਹੈ। ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਤੇ ਵਧੀਆ ਵੱਡਾ ਬੰਪਰ ਬੰਪਰ ਇਹਦੇ ਵੀ ਲੱਗਿਆ ਹੋਇਆ ਤੇ ਟਰੈਕਟਰ ਜਮਾ ਨਵਾਂ ਹੈ ਵੀ, ਸ਼ੀਸ਼ੇ ਵਰਗਾ ਟਰੈਕਟਰ ਹੈ। ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ, ਦੋ ਹਜ਼ਾਰ ਉੱਨੀ ਮਾਡਲ ਹੈ। ਇਹ ਤੋਂ ਬਾਅਦ ਫਿਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਹੈ, ਪੰਜਾਬ ਨੰਬਰ ਹੈ ਤੇ ਡਬਲ ਡਿਸਟ੍ਰੀਬਿਊਟਰ, ਟੌਪ ਵਾਲਾ ਮਾਡਲ ਹੈ ਵੀ, ਫੋਰ ਸਟਾਰ। ਤੇ ਟਰੈਕਟਰ ਦੇ ਟਾਇਰ ਪਿਛਲੇ ਅੱਸੀ ਪੈਸੇ ਗੁੱਡੀਅਰ ਦੇ ਤੇ ਅਗਲੇ ਟਾਇਰ ਇਹਦੇ ਅੱਧੇ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਪੰਜਾਬ ਦਾ ਨੰਬਰ ਹੈ ਇਹਦਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ। Double distributor, double pump, power steering. ਇਹ ਵੀ ਟੌਪ ਵਾਲਾ ਮਾਡਲ ਹੀ ਹੈ, ਚਾਰ ਸਟਾਰ। ਤੇ ਇਹ ਤੋਂ ਬਾਅਦ ਆ ਗਿਆ ਜੀ ਸੱਤ ਸੌ ਚੁਤਾਲੀ ਸਵਰਾਜ। ਘੋੜਾ ਹੀ ਹੈ ਜਮਾ ਬਸ, ਟਰੈਕਟਰ ਕੀ ਹੈ, ਇਹ ਨਗੀਨਾ ਹੀ ਹੈ। ਐਮ ਆਰ ਐਫ ਦੇ ਟਾਇਰ ਨੱਬੇ ਪਚਾਨਵੇਂ ਪੈਸੇ, ਸ਼ਕਤੀ ਲਾਈਫ ਚੌਦਾਂ ਨੌਂ ਅਠਾਈ ਦੇ। ਤੇ ਬਾਕੀ ਟਰੈਕਟਰ ਵੀ ਦੇਖ ਲਓ, ਸ਼ੀਸ਼ੇ ਵਰਗਾ ਹੈ। ਮੂੰਹ ਦੇਖ ਲਓ ਭਲਾ ਇਹਦੇ ਵਿੱਚ, ਇੰਨਾ ਨਵਾਂ ਟਰੈਕਟਰ ਹੈ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਦੋ ਹਜ਼ਾਰ ਅਠਾਰਾਂ ਮਾਡਲ ਹੈ। ਅਗਲੇ ਟਾਇਰ ਜਹਾਜੀ ਪਾਏ ਹੋਏ ਆ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਤੇ ਕਨੋਪੀ ਛਤਰੀ ਲੱਗੀ ਹੋਈ ਹੈ ਇਹਦੇ ਵੀ ਫਾਈਬਰ ਵਾਲੀ, double pump, power steering, double distributor ਇਹ ਵੀ। ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੋਇਆ ਇਹਨਾਂ ਚੋਂ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਤੁਹਾਨੂੰ ਚਲਾ ਦਿੰਦੇ ਆ ਸਕਰੀਨ ਤੇ, ਸੰਪਰਕ ਕਰਕੇ ਟਰੈਕਟਰ ਤੁਸੀਂ ਲੈ ਸਕਦੇ ਹੋ। ਕੋਈ ਵਿੱਚ ਕਟਾਉਣਾ, ਵਿੱਚ ਵੀ ਕਟਾ ਸਕਦੇ ਹੋ। ਤੇ ਉੱਚੇ ਮਾਡਲਾਂ ਤੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ, ਲੋਨ ਵੀ ਹੋ ਜਾਊਗਾ ਵੀਰੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਕਿ ਹੋਰ ਵੀ ਆਪਣੇ ਭਰਾਵਾਂ ਤੱਕ ਵੀਡੀਓ ਪਹੁੰਚ ਜੇ। ਤੇ ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ।